ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch. ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ। ਸੱਤਾ 'ਚ ਆਉਣ ਤੋਂ ਬਾਅਦ ਅਨੇਕਾਂ ਜਿਹੜੇ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ, ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ। ਖਾਸ ਕਰਕੇ ਦੇਖਿਆ ਜਾ ਰਿਹਾ ਸੀ ਕਿ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਸੀ, ਜਿਸ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੜ੍ਹ ਤੋਂ ਖਤਮ ਕਰਨ ਦੀ ਸ਼ੁਰੂਆਤ ਕੀਤੀ ਹੋਈ ਹੈ, ਜਿਹਦੇ ਚੱਲਦੇ ਹੁਣ ਜਿੰਨੇ ਵੀ ਜਿਹੜੇ ਲੋਕ ਨੇ, ਜਿਹੜੇ ਰਿਸ਼ਵਤਖੋਰੀ ਨੇ ਜਾਂ ਭ੍ਰਿਸ਼ਟਾਚਾਰੀ ਨੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਰੋਜ਼ਗਾਰ ਦੇਣ ਦੀ, ਤਾਂ ਹੁਣ ਤੱਕ ਅਨੇਕਾਂ ਮੁੰਡੇ ਕੁੜੀਆਂ ਨੂੰ ਰੋਜ਼ਗਾਰ ਜਿਹੜੇ ਕਿ ਦਿੱਤੇ ਗਏ ਨੇ। ਵੱਖ-ਵੱਖ ਵਿਭਾਗਾਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਸ਼ਾਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨੌਕਰੀਆਂ ਦਿੱਤੀਆਂ ਗਈਆਂ, ਜਿਹਦੇ ਮੱਦੇਨਜ਼ਰ ਅੱਜ ਅੰਮ੍ਰਿਤਸਰ ਦੇ ਵਿੱਚ ਬਾਈ ਸੌ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਜਿਹੜੇ ਕਿ ਨਿਯੁਕਤੀ ਪੱਤਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੰਡੇ ਗਏ ਨੇ। ਇਸ ਦੌਰਾਨ ਆਏ ਹੋਏ ਨੌਜਵਾਨ ਮੁੰਡੇ ਕੁੜੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਸੱਤਾ 'ਚ ਆਉਣ ਤੋਂ ਬਾਅਦ ਲਗਾਤਾਰ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਮਿਲ ਰਹੇ ਨੇ, ਉਹਨਾਂ ਦੀ ਪੜ੍ਹਾਈ ਦਾ ਮੁੱਲ ਪੈ ਰਿਹਾ। ਖਾਸ ਗੱਲ, ਬਿਨਾਂ ਰਿਸ਼ਵਤ ਤੋਂ ਹੀ ਜਿਹੜੀਆਂ ਕਿ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਕਹਿਣਾ ਹੈ ਕਿ ਹੁਣ ਤੱਕ ਜਿੰਨੇ ਵੀ ਨੌਜਵਾਨ ਪੀੜ੍ਹੀ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਬਿਨਾਂ ਰਿਸ਼ਵਤ ਤੋਂ ਜਿਹੜੀਆਂ ਕਿ ਦਿੱਤੀਆਂ ਗਈਆਂ ਨੇ, ਜਿਹਦੇ ਚੱਲਦੇ ਲਗਾਤਾਰ ਭ੍ਰਿਸ਼ਟਾਚਾਰ ਨੂੰ ਵੀ ਜਿਹੜਾ ਕਿ ਖਤਮ ਕੀਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੜ੍ਹੇ ਲਿਖੇ ਮੁੰਡੇ ਕੁੜੀਆਂ ਦੇ ਵਾਸਤੇ ਰੋਜ਼ਗਾਰ ਹੋਰ ਵੀ ਮੁਹੱਈਆ ਕਰਵਾਏ ਜਾਣਗੇ। ਆਓ ਦੇਖਦੇ ਹਾਂ।
ਅੱਜ ਤੁਹਾਡਾ ਇੱਥੇ ਇੱਕ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਪਹੁੰਚਣਾ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ। ਡਾਕਟਰ ਬਸੰਤ ਗਰਗ ਜੀ, C M D P S P S P C L, P S P C L ਤੇ ਪੀਐਸਟੀਸੀਐਲ ਦੇ ਜਿੰਨੇ ਵੀ ਅਧਿਕਾਰੀ, ਪ੍ਰਬੰਧਕ ਜਾਂ ਡਿਸੀਜਨ ਮੇਕਿੰਗ ਬਾਡੀ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਔਰ ਅੰਮ੍ਰਿਤਸਰ ਸਾਹਿਬ ਦੇ ਪੁਲਿਸ ਪ੍ਰਸ਼ਾਸਨ, ਅੰਮ੍ਰਿਤਸਰ ਸਾਹਿਬ ਦਾ ਜਿਹੜਾ ਸਿਵਲ ਪ੍ਰਸ਼ਾਸਨ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਮੈਡੀਕਲ ਕਾਲਜ ਦੇ ਖੂਬਸੂਰਤ ਆਡੀਟੋਰੀਅਮ ਦੇ ਵਿੱਚ ਤੁਸੀਂ ਪਹੁੰਚੇ। ਜ਼ਿਆਦਾ ਕੁਝ ਬੋਲਣ ਨੂੰ ਰਹਿ ਨਹੀਂ ਗਿਆ, ਕਿਉਂਕਿ ਬੱਚਿਆਂ ਨੇ ਆਪਣੇ ਦਿਲ ਦੇ ਵਲਵਲੇ ਜਿਹੜੇ ਸਾਂਝੇ ਕੀਤੇ ਆ, ਉਹੀ ਸਾਰਾ ਕੁਝ ਹੈ ਅਸਲ 'ਚ। ਮੈਂ ਹੁਣ ਉਹਨਾਂ ਨੂੰ ਦੁਬਾਰਾ ਦੁਬਾਰਾ ਰਿਪੀਟ ਕਰਾਂ, ਅੱਛਾ ਨਹੀਂ ਲੱਗਦਾ, ਕਿਉਂਕਿ ਜਦੋਂ ਵੀ ਤੁਸੀਂ ਕਿਸੇ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ ਜਾਂ ਤੁਸੀਂ ਕਿਸੇ ਸਿਸਟਮ ਨੂੰ ਬਦਲਣ ਦੀ ਗੱਲ ਕਰਦੇ ਹੋ, ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫੀਸ਼ੀਅਰੀ ਨੇ, ਉਹ ਸਿਸਟਮ ਦੇ ਜਿਹੜੇ ਲਾਭਪਾਤਰੀ ਨੇ, ਉਹ ਹਮੇਸ਼ਾ ਬਾਉਂਸ ਬੈਕ ਕਰਦੇ ਆ।
ਕਿ ਐਦਾਂ ਕਿਵੇਂ ਹੋ ਜੂ, ਐਂ ਕਿਵੇਂ ਬਦਲ ਦੋਗੇ ਸਿਸਟਮ ਤੁਸੀਂ, ਕਿਉਂਕਿ ਉਹ ਫਾਇਦਾ ਲੈ ਰਹੇ ਹੁੰਦੇ ਉਸ ਸਿਸਟਮ ਦਾ। ਤੇ ਜਿਹੜਾ ਬੰਦਾ ਆਲੋਚਨਾ ਦਾ ਪਾਤਰ ਬਣ ਜਾਂਦਾ ਹੈ, ਉਹ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਕਿ ਜੀ ਕਰਪਸ਼ਨ ਨਹੀਂ ਹੋਣੀ ਚਾਹੀਦੀ, ਬਿਨਾਂ ਕੈਸ਼ ਤੋਂ, ਬਿਨਾਂ ਫਰਮਾਇਸ਼ ਤੋਂ ਨੌਕਰੀ ਮਿਲਣੀ ਚਾਹੀਦੀ ਹੈ। ਤਾਂ ਜਿਹੜੇ ਹੁਣ ਕੈਸ਼ ਲੈਂਦੇ ਰਹੇ ਨੇ, ਉਹ ਬਾਉਂਸ ਬੈਕ ਕਰਨਗੇ, ਐਂ ਕਿਵੇਂ ਹੋ ਜਾਊਗਾ ਜੀ? ਉਹਨਾਂ ਦੀ ਰੋਜੀ ਰੋਟੀ ਮਰਦੀ ਹੈ ਜਾਂ ਉਹਨਾਂ ਦੇ ਕਮਿਸ਼ਨ ਮਰਦੇ ਨੇ, ਉਹਨਾਂ ਦੀ ਲਗਜ਼ਰੀ ਲਾਈਫ ਜਿਹੜੀ ਆ ਉਹ ਉਹਦੇ ਚ ਘਾਟਾ ਆਉਂਦਾ, ਤਾਂ ਹਮੇਸ਼ਾ ਬਾਉਂਸ ਬੈਕ ਕਰਦੇ ਕਿ ਯਾਰ ਪਹਿਲਾਂ ਤਾਂ ਕਿਸੇ ਨੇ ਛੇੜਿਆ ਨਹੀਂ, ਇਹ ਕੌਣ ਆ ਗਏ ਨਵੇਂ ਹੁਣ। ਆਲੋਚਨਾ ਕਰਨਗੇ ਫਿਰ ਉਹ ਕਿਸੇ, ਜੇ ਆਪ ਨਹੀਂ ਸਿੱਧੇ ਕਰਨਗੇ ਤਾਂ ਕਿਸੇ ਤੋਂ ਕਰਾਉਣਗੇ। ਤੇ ਆਲੋਚਨਾ ਦਾ ਪਾਤਰ ਕੌਣ ਬਣੂਗਾ? ਜਿਹੜਾ ਉਹ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਹੈੱਡ ਹੈ, ਉਹ ਮੇਰੇ ਮੇਰਾ ਨਾਂ ਆਊਗਾ ਵਿੱਚ ਉਹਦੇ। ਭਗਵੰਤ ਮਾਨ ਨੂੰ ਗਾਲਾਂ ਕੱਢ ਦੋ। ਫਿਰ ਜੇ ਫਰਮਾਇਸ਼ ਵਾਲੇ ਨੇ ਵੀ ਬਿਨਾਂ ਫਰਮਾਇਸ਼ ਤੋਂ ਮਿਲੂ, ਪਹਿਲਾਂ ਜਿਨ੍ਹਾਂ ਦੀਆਂ ਫਰਮਾਇਸ਼ਾਂ ਲੱਗਦੀਆਂ ਰਹੀਆਂ ਉਹ ਕਹਿੰਦੇ ਸਾਡੇ ਨੰਬਰ ਬਣਾਉਣ ਦਾ ਤਾਂ ਇਹੀ ਮੌਕਾ ਸੀ, ਵੀ ਐ ਬਿਨਾਂ ਫਰਮਾਇਸ਼ ਤੋਂ ਕਿਵੇਂ ਮਿਲ ਜੂ ਯਾਰ, ਵੀ ਸਾਡੇ ਕੋਲੇ ਆਉਂਦੇ ਉਹ ਮਿੰਨਤਾਂ ਕਰਦੇ, ਅਸੀਂ ਕਹਿੰਦੇ ਕੋਈ ਨਹੀਂ ਚੱਲਾਂਗੇ ਚੱਲਾਂਗੇ, ਦੋ ਚਾਰ ਦਿਨ ਲੱਗ ਜਾਣਗੇ ਅਜੇ, ਫਿਰ ਲੈ ਕੇ ਜਾਈਏ, ਫਿਰ ਅਹਿਸਾਨ ਕਰੀਏ, ਉਹਨਾਂ ਦਾ ਖਰਚਾ ਕਰਾਈਏ, ਫਿਰ ਉਹਨਾਂ ਤੇ ਸਾਰੀ ਜ਼ਿੰਦਗੀ ਉਹਨਾਂ ਤੇ ਅਹਿਸਾਨ, ਕਿਉਂ ਤੁਹਾਡੇ ਮੁੰਡੇ ਨੂੰ ਨੌਕਰੀ ਮੈਂ ਦਵਾਈ ਸੀ, ਫਿਰ ਹੁਣ ਗਾਹਾਂ ਨੂੰ ਖਿਆਲ ਰੱਖਿਓ। ਉਹ ਜਦੋਂ ਉਹ ਚੀਜ਼ ਉਹਨਾਂ ਦੀ ਜਿਹੜੀ ਖਤਮ ਹੋ ਜੂਗੀ, ਆਹ ਜਿਹੜੀਆਂ ਉਹਨਾਂ ਦੀਆਂ ਫੈਸਿਲਿਟੀਆਂ, ਤਾਂ ਬਾਉਂਸ ਬੈਕ ਕਰਨਗੇ, ਉਹ ਵਿਰੋਧ ਕਰਨਗੇ, ਉਹ ਕਹਿਣਗੇ ਵੀ ਐਂ ਕਿਵੇਂ ਹੋ ਜੂ ਯਾਰ, ਉਹ ਵੀ ਐਂ ਕਰਾਉਣਗੇ, ਆਲੋਚਨਾ ਕਰਾਉਣਗੇ। ਆਲੋਚਨਾ ਕਰਨ ਦੇ ਅੱਜ ਕੱਲ੍ਹ ਸੌਖੇ ਤਰੀਕੇ ਸੋਸ਼ਲ ਮੀਡੀਆ ਰਾਹੀਂ ਲੱਭ ਗਏ ਲੋਕਾਂ ਨੂੰ। ਹੈਲਦੀ ਕ੍ਰਿਟਿਸਿਜ਼ਮ ਵਾਸਤੇ ਹਮੇਸ਼ਾ ਤਿਆਰ ਹੈ ਸਰਕਾਰ, ਬਿਲਕੁਲ ਹੋਣਾ ਚਾਹੀਦਾ। ਲੋਕਤੰਤਰ ਦੀ ਖੂਬਸੂਰਤੀ ਹੈ ਕਿ ਹੈਲਦੀ ਕ੍ਰਿਟਿਸਿਜ਼ਮ ਹੋਣਾ ਚਾਹੀਦਾ, ਪਰ ਬਹੁਤ ਹੀ ਥੱਲੜੇ ਲੈਵਲ ਤੇ ਜਾ ਕੇ ਕ੍ਰਿਟਿਸਿਜ਼ਮ ਫਿਰ ਉਹ ਵਿਰੋਧ ਕਰਨ ਵਾਸਤੇ ਵਿਰੋਧ ਹੋ ਜਾਂਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਲੈ ਤੁਹਾਨੂੰ ਨੌਕਰੀਆਂ ਦਿੱਤੀਆਂ, ਮੰਨਦੇ ਹੀ ਨਹੀਂ, ਕਹਿੰਦੇ ਨੌਕਰੀਆਂ ਦਿੱਤੀਆਂ। ਮੇਰੇ ਕੋਲ ਲਿਸਟ ਪਈ ਹੈ ਜੀ ਸਾਰੀਆਂ ਜਿੰਨੀਆਂ ਹੁਣ ਤੱਕ ਅੱਜ ਤੱਕ ਜਿਹੜੀਆਂ ਆ ਪਈ ਹੈ ਲਿਸਟ ਮੇਰੇ ਕੋਲ ਨੌਕਰੀਆਂ, ਇਹ ਅੱਜ ਤੱਕ ਉਹਨਾਂ ਅਠਵੰਜਾ ਹਜ਼ਾਰ ਨੌ ਸੌ ਬਾਹਠ ਹੋ ਗਈਆਂ ਜੀ ਅੱਜ ਤੱਕ ਤੁਹਾਨੂੰ ਮਿਲਾ ਕੇ। ਕੋਈ ਲਗਭਗ ਚਾਲੀ ਤੋਂ ਵੱਧ ਡਿਪਾਰਟਮੈਂਟ ਨੇ, ਵਾਟਰ ਐਂਡ ਸੈਨੀਟੇਸ਼ਨ ਹੈ, ਹੈਲਥ ਹੈ, ਮੈਡੀਕਲ ਹੈ, ਲੇਬਰ ਡਿਪਾਰਟਮੈਂਟ ਹੈ, ਪਟਵਾਰੀ ਰੈਵਨਿਊ ਡਿਪਾਰਟਮੈਂਟ ਹੈ, ਤਹਿਸੀਲਦਾਰ ਨੇ, ਪੁਲਿਸ ਹੈ। ਔਰ ਇਹ ਨੌਕਰੀਆਂ ਪੱਕੀਆਂ ਨੌਕਰੀਆਂ ਨੇ, ਇਹ ਉਹ ਨਹੀਂ ਹੈਗੀਆਂ ਕਿ ਜਿਹੜੀਆਂ ਕੋਈ ਕੰਟਰੈਕਟ ਤੇ ਜਾਂ ਕੋਈ ਆਊਟਸੋਰਸਿੰਗ ਹੈ।
ਸੋ ਮੈਨੂੰ ਕੋਈ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ, ਮੈਂ ਕੋਈ ਕਿਸੇ ਤੋਂ ਕਲੀਨ ਚਿੱਟ ਨਹੀਂ ਲੈਣੀ। ਮੈਂ ਆਪਣਾ ਕੰਮ ਕਰੀ ਜਾਂਦਾ, ਮੈਨੂੰ ਇਸ ਨਾਲ ਸਕੂਨ ਮਿਲਦਾ। ਤੁਸੀਂ ਅੱਜ ਬੋਲੇ ਹੋ, ਮੈਨੂੰ ਬਹੁਤ ਸਕੂਨ ਮਿਲਿਆ। ਪਹਿਲਾਂ ਪਹਿਲਾਂ ਤੁਸੀਂ ਥੋੜਾ ਬੋਲਦੇ ਸੀ, ਜਦੋਂ ਆਪਾਂ ਇਨਵੋਲਵ ਹੋ ਗਏ ਤੁਸੀਂ ਵਧੀਆ ਬੋਲਣ, ਹੋਰ ਅੱਛਾ ਬੋਲਣ ਲੱਗੇ, ਹੌਸਲਾ ਵੱਧ ਜਾਂਦਾ। ਬੜੀਆਂ ਦੁਸ਼ਵਾਰੀਆਂ ਮਿਹਨਤਾਂ ਤੋਂ ਬਾਅਦ ਤੁਹਾਨੂੰ ਨੌਕਰੀ ਮਿਲੀ ਹੈ। ਸਵੇਰੇ ਚਾਰ ਵਜੇ ਦੇ ਅਲਾਰਮ ਲਾਏ ਹੋਣਗੇ, ਘਰ ਦੇ ਕੰਮ ਵੀ ਨਾਲ ਨਾਲ, ਇੰਨਾ ਤਾਂ ਕਿਸੇ ਨੂੰ ਸਪੇਅਰ ਟਾਈਮ ਮਿਲਦਾ ਨਹੀਂ ਕਿ ਇਕੱਲਾ ਪੜ੍ਹਾਈ ਕਰਨ ਤੇ ਕੋਈ ਵੀ ਪਰਿਵਾਰ ਦੇ ਦੇ, ਕਿਉਂਕਿ ਪਰਿਵਾਰ ਨੇ ਨਾਲ ਜਿਸ ਤਰ੍ਹਾਂ ਕਿਹਾ ਲੁਧਿਆਣੇ ਵਾਲੇ ਮੁੰਡੇ ਨੇ ਕਿ ਨਾਲ ਨਾਲ ਦਿਹਾੜੀਆਂ ਵੀ ਕਰਨੀਆਂ ਪੈਂਦੀਆਂ ਸੀ, ਨਾਲ ਨਾਲ ਘਰ ਦਾ, ਕੋਈ ਕਹਿੰਦਾ ਮੈਂ ਖੇਤੀ 'ਚ ਵੀ ਨਾਲ ਨਾਲ ਕਰਦਾ ਸੀ ਕੰਮ, ਪਰ ਨਾਲ ਕਿਤਾਬ ਲੈ ਜਾਂਦਾ ਸੀ। ਮੈਂ ਵੀ ਲੈ ਕੇ ਜਾਂਦਾ ਰਿਹਾ ਕਿਤਾਬ ਖੇਤ, ਕੰਮ ਕਰਕੇ ਜਿਹੜਾ ਪਾਣੀ ਨੱਕੇ 'ਚ ਝੋਨੇ ਦੇ ਜਿਹੜੇ ਕਿਆਰੇ ਨੇ ਉਹ ਵੱਡੇ ਹੁੰਦੇ ਨੇ, ਘੰਟਾ ਘੰਟਾ ਡੇਢ ਡੇਢ ਘੰਟੇ ਦਾ ਕਿਆਰਾ ਹੋ ਜਾਂਦਾ, ਤਾਂ ਉੱਥੇ ਪਾਣੀ ਛੱਡ ਕੇ ਤੁਸੀਂ ਕਿਤਾਬ ਪੜ੍ਹਨੀ ਹੈ। ਸੋ ਇਸ ਕਰਕੇ ਰੇਡੀਓ ਸੁਣਨ ਦਾ ਬੜਾ ਮੈਨੂੰ ਅੱਜ ਵੀ ਹੈ, ਤਾਂ ਉੱਥੋਂ ਸਪੋਰਟਸ ਦਾ, ਨਿਊਜ਼ ਦਾ, ਪੂਰੀ ਦੁਨੀਆ ਦੇ ਵਿੱਚ ਕੀ ਹੋ ਰਿਹਾ ਉਹਦਾ ਚਸਕਾ ਪਿਆ। ਤਾਂ ਕਰਕੇ ਅੱਜ ਮੈਂ ਉਹਨਾਂ ਚੀਜ਼ਾਂ ਤੇ ਬੋਲ ਸਕਦਾ, ਕਿਉਂਕਿ ਪਹਿਲਾਂ ਤੁਸੀਂ ਅੱਜ ਵੀ ਮੇਰੀ ਗੱਡੀ 'ਚ ਹਰ ਵਕਤ ਕਿਤਾਬਾਂ ਹੁੰਦੀਆਂ ਨੇ, ਬੜੇ ਬੜੇ ਰਾਈਟਰਾਂ ਦੀਆਂ ਜਾਂ ਵੱਡੀ ਵੱਡੀਆਂ ਫੇਮਸ ਕਿਤਾਬਾਂ। ਤੇ ਸਿੱਖਣਾ ਤਾਂ ਕਿਤੋਂ ਵੀ ਸਿੱਖਿਆ ਜਾ ਸਕਦਾ ਹੈ, ਸਿੱਖਣ ਵਾਸਤੇ ਕੋਈ ਉਮਰ ਜਾਂ ਸਿੱਖਣ ਵਾਸਤੇ ਕੋਈ ਪ੍ਰੋਪਰ ਜਗ੍ਹਾ ਨਹੀਂ ਹੁੰਦੀ। ਸਿੱਖਿਆ ਤਾਂ ਰਿਕਸ਼ੇ ਦੇ ਦੇ ਪਿੱਛੇ ਵੀ ਲਿਖਿਆ ਹੁੰਦਾ ਜੀ, ਜੀਓ ਔਰ ਜੀਨੇ ਦੋ। ਇਹ ਵੀ ਬਹੁਤ ਵੱਡੀ ਗੱਲ ਹੈ। ਅਸੀਂ ਨਾ ਜਿਉਂਦੇ ਹਾਂ ਨਾ ਜਿਉਣ ਦਿੰਦੇ ਹਾਂ ਕਿਸੇ ਨੂੰ। ਕੋਈ ਚੱਜ ਦਾ ਕੰਮ ਕਰਦਾ, ਚਾਰ ਅੜਿੱਕੇ ਪਾਉਂਦੇ ਆ। ਤੁਸੀਂ ਆਪ ਦੱਸਿਆ ਕਈਆਂ ਨੇ ਕਿ ਰਿਸ਼ਤੇਦਾਰਾਂ ਨੇ ਬਹੁਤ ਲੱਤਾਂ ਖਿੱਚੀਆਂ। ਦੱਸੋ, ਇਹ ਇਸੇ ਕੰਮ ਤੇ ਰੱਖੇ ਹੁੰਦੇ ਆ ਮਾਮੇ, ਫੁੱਫੜ, ਭੂਆ, ਚਾਚਾ, ਤਾਇਆ, ਮਾਸੜ। ਮੈਨੂੰ ਇਸ ਗੱਲ ਦਾ ਤਾਂ ਪਤਾ ਹੈ ਕਿਉਂਕਿ ਮੇਰੀ ਡਿਊਟੀ ਫੁੱਫੜਾਂ ਤੇ ਲੱਗਦੀ ਹੁੰਦੀ ਸੀ ਵਿਆਹ 'ਚ। ਫੁੱਫੜਾਂ ਨੂੰ ਸੰਭਾਲਣਾ ਬਹੁਤ ਔਖਾ, ਨਾ ਆਪ ਦੇਖਣੋਂ ਪਿਆ ਨਾ ਦੇਖਣ ਦੇਣ। ਜੀਓ ਔਰ ਜੀਨੇ ਦੋ, ਉਹ 'ਚ ਫੁੱਫੜ ਸਭ ਤੋਂ ਵੱਧ ਲਾਗੂ ਹੁੰਦੇ ਆ ਉੱਥੇ। ਹੁੰਦਾ ਤਾਂ ਫੁੱਫੜ ਪ੍ਰਾਹੁਣਾ ਹੀ ਹੈ, ਪਰ ਉਹਦੀ ਡੇਟ ਐਕਸਪਾਇਰ ਹੋ ਜਾਂਦੀ ਹੈ ਅਸਲ 'ਚ, ਥੋੜਾ ਜਿਹਾ ਪੁਰਾਣਾ ਹੋ ਜਾਂਦਾ, ਨਵੇਂ ਆ ਜਾਂਦੇ ਆ, ਉਹ ਨਵਿਆਂ ਦੀ ਸੇਵਾ ਵੱਧ ਹੋ ਜਾਂਦੀ, ਉਹ ਪੁਰਾਣੇ ਦਿਨ ਸੋਚ ਸੋਚ ਕੇ ਝੁਰੀ ਜਾਂਦਾ ਰਹਿੰਦਾ। ਖੈਰ, ਉਹ ਸਮਝੌਤੇ ਕਰਾਉਣ 'ਚ ਵੀ ਬਹੁਤ ਸਾਰੇ ਫੁੱਫੜਾਂ ਦਾ ਹੱਥ ਹੁੰਦਾ ਵੀ ਸਮਝੌਤੇ ਕਰਾਉਣੇ, ਸਿਆਣੇ ਫੁੱਫੜ ਵੀ ਪਾਏ ਜਾਂਦੇ ਨੇ, ਇਦਾਂ ਦੀ ਗੱਲ ਨਹੀਂ, ਸਾਰਿਆਂ ਨੂੰ ਇੱਕੋ ਜਿਹੇ ਰੱਸੇ ਨਹੀਂ ਬੰਨਣਾ ਆਪਾਂ ਨੇ। ਕੱਲ ਨੂੰ ਕਿਤੇ ਕੋਈ ਫੁੱਫੜ ਯੂਨੀਅਨ ਬਣਾ ਕੇ ਨਾ ਮੇਰੇ ਵਿਰੁੱਧ ਧਰਨਾ ਦੇ ਦੇਣ ਕੋਈ, ਹੱਸਣ ਖੇਡਣ ਮਨ ਕਾ ਚਾਉ, ਗੁਰਬਾਣੀ 'ਚ ਲਿਖਿਆ। ਅੱਜ ਤੁਹਾਡੇ ਲਈ ਖੁਸ਼ੀਆਂ ਦਾ ਦਿਨ ਹੈ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਤੁਹਾਡੇ ਚਿਹਰਿਆਂ ਤੇ ਮੁਸਕਰਾਹਟਾਂ ਨੇ, ਅੱਖਾਂ 'ਚ ਉਮੀਦਾਂ ਨੇ ਕਿ ਕੁਝ ਕਰਾਂਗੇ ਜ਼ਿੰਦਗੀ 'ਚ, ਆਪਣੇ ਲਈ ਵੀ, ਪਰਿਵਾਰ ਲਈ ਵੀ, ਪੰਜਾਬ ਲਈ ਵੀ। ਆਬਵੀਅਸਲੀ ਜਦੋਂ ਤੁਸੀਂ ਅੱਛੀ ਜੌਬ ਕਰੋਗੇ ਤਾਂ ਡਿਪਾਰਟਮੈਂਟ ਵੀ ਤੁਹਾਨੂੰ ਐਪਰੀਸ਼ੀਏਟ ਕਰੂਗਾ, ਤੁਹਾਡੀ ਮਹਿਮਾ ਹੋਊਗੀ ਆਲੇ ਦੁਆਲੇ ਇਲਾਕੇ 'ਚ ਕਿ ਕੋਈ ਬੰਦਾ ਆਇਆ ਸੀ ਬਈ, ਆਹ ਕੁਰਸੀ ਤੇ ਬਹਿੰਦਾ ਹੁੰਦਾ ਸੀ। ਡਜ਼ਨਟ ਮੈਟਰ ਕਿ ਤੁਹਾਡੀ ਜੌਬ ਕਿਹੜੀ ਹੈ, ਪਰ ਵੀ ਉਹਨੇ ਬੰਦੇ ਨੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਉਹ ਆਪ ਕਹਿੰਦਾ ਹੁੰਦਾ ਸੀ ਵੀ ਬਜ਼ੁਰਗੋ, ਕੀ ਕੰਮ ਹੈ ਮੈਨੂੰ ਦੱਸੋ, ਤੁਸੀਂ ਆਪ ਬੈਠੋ, ਮੈਂ ਕਰਾ ਕੇ ਲਿਆਉਣਾ। ਇਹ ਇਸ ਤਰ੍ਹਾਂ ਦੇ ਵੀ ਮੁਲਾਜ਼ਮ ਪਾਏ ਗਏ ਨੇ ਜਿਨ੍ਹਾਂ ਦਾ ਬਾਅਦ ਦੇ ਵਿੱਚ ਕਈ ਕਈ ਸਾਲ ਉਹਨਾਂ ਦੀਆਂ ਬਦਲੀਆਂ ਤੋਂ ਬਾਅਦ ਜਾਂ ਰਿਟਾਇਰਮੈਂਟ ਤੋਂ ਬਾਅਦ ਕਈ ਕਈ ਸਾਲ ਉਸ ਇਲਾਕੇ 'ਚ ਗੱਲ ਚੱਲਦੀ ਰਹਿੰਦੀ ਹੈ। ਇਹ ਸਿਸਟਮ ਪੰਜਾਬ ਦੇ ਵਿੱਚ ਲਾਗੂ ਕਰਨਾ। ਖਾਣੀਆਂ ਉਹੀ ਦੋ ਰੋਟੀਆਂ ਨੇ, ਕੋਈ ਇਧਰੋਂ ਉਧਰੋਂ ਕਿਸੇ ਦਾ ਹੱਕ ਮਾਰ ਕੇ ਕਮਾਈ ਕਰੋਗੇ, ਉਹਨੇ ਵਧਣਾ ਫੁੱਲਣਾ ਤਾਂ ਹੈ ਨਹੀਂ, ਇੱਥੇ ਹੀ ਨਿਕਲ ਜਾਣੀ ਹੈ। ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਸੋ ਜੇ ਦਸਾਂ ਨੌਹਾਂ ਦੀ ਕਮਾਈ ਆਪ ਜਿਹੜੀ ਸੰਤੁਸ਼ਟੀ ਨਾਲ ਜੋ ਮਿਲਦੀ ਹੈ, ਉਹਨੂੰ ਖਾ ਕੇ ਵਾਹਿਗੁਰੂ ਦਾ ਨਾਮ ਜਪ ਲਈਏ, ਕਿ ਸਾਡੇ ਤਾਂ ਗੁਰੂ ਸਾਹਿਬ ਨੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੋ ਸਕੂਨ ਉਸ ਕਮਾਈ ਨਾਲ ਮਿਲਦਾ, ਉਹ ਉਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ। ਜਿਹੜੇ ਬੇਈਮਾਨੀਆਂ ਕਰਦੇ ਨੇ, ਫॉर the time being ਪੈਸੇ ਵੱਧ ਕਮਾ ਲੈਂਦੇ ਹੋਣਗੇ, ਥੋੜੇ ਚਿਰ ਲਈ ਲਗਜ਼ਰੀ ਲਾਈਫ ਵੀ ਜਿਉ ਲੈਂਦੇ ਹੋਣਗੇ, ਪਰ ਜਦੋਂ ਕਦੇ ਕਿਤੇ ਨਾ ਕਿਤੇ ਕਾਨੂੰਨ ਦਾ ਕੋਈ ਨਾ ਕੋਈ ਹੱਥ ਪੈ ਜਾਂਦਾ, ਫਿਰ ਬਾਅਦ ਦੇ ਵਿੱਚ ਪਛਤਾਵੇ ਰਹਿ ਜਾਂਦੇ ਉਹਨਾਂ ਕੋਲੇ। ਸੋ ਮੈਨੂੰ ਚੰਗਾ ਲੱਗਿਆ ਕਿ ਤੁਹਾਡੇ ਵਿਚਾਰ ਸੁਣ ਕੇ ਕਿ ਤੁਸੀਂ ਪੂਰੇ, ਕਿਉਂਕਿ ਤੁਹਾਨੂੰ ਤੁਸੀਂ ਧੱਕੇ ਖਾ ਲਏ ਬਹੁਤ, ਹੁਣ ਜਦੋਂ ਨੌਕਰੀ ਆਈ ਹੈ ਤਾਂ ਇਸ ਨੌਕਰੀ ਨੂੰ ਤੁਸੀਂ ਇਸ ਤਰ੍ਹਾਂ ਬਦਨਾਮੀ ਵਾਸਤੇ ਨਹੀਂ ਵਰਤੋਗੇ, ਇਹਨੂੰ ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ ਵਾਸਤੇ ਇਹਨੂੰ ਇਸਤੇਮਾਲ ਕਰੋਗੇ। ਬਹੁਤ ਸਾਰੇ ਕੰਮ ਜਿਹੜੇ ਨੇ ਗਵਰਨਮੈਂਟ ਵੱਲੋਂ ਪਹਿਲੇ ਸਾਲ ਹੀ ਸ਼ੁਰੂ ਕਰਤੇ ਸੀਗੇ। ਹਾਲਾਂਕਿ ਮੈਨੂੰ ਅਫਸਰ ਕਹਿੰਦੇ ਸੀ ਕਿ ਜੀ ਆਖਰੀ ਸਾਲ ਦੇਖੋ, ਲੋਕਾਂ ਨੂੰ ਆਖਰੀ ਸਾਲ ਯਾਦ ਰਹਿੰਦਾ ਜੀ, ਵੋਟਾਂ ਤੋਂ ਪਹਿਲਾਂ ਵਾਲਾ ਸਾਲ। ਮੈਂ ਕਿਹਾ ਜੀ ਮੈਂ ਕੋਈ ਯਾਦ ਰਖਾਉਣ ਵਾਸਤੇ ਸਾਲ ਨਹੀਂ ਬਣਾਉਣ ਆਇਆ, ਮੈਂ ਇੱਥੇ ਕੋਈ ਅਗਲੀਆਂ ਵੋਟਾਂ ਦਾ ਹੁਣੇ ਤੋਂ ਮੈਂ ਲੌਬਿੰਗ ਕਰਨ ਜਾਂ ਲੋਕਾਂ ਨੂੰ ਕੋਈ ਲਾਲਚ ਦੇਣ ਨਹੀਂ ਆਇਆ। ਮੇਰਾ ਤਾਂ ਕੰਮ ਹੈ ਹੁਣੇ ਸ਼ੁਰੂ ਕਰੋ, ਪਹਿਲਾਂ ਹੀ ਲੇਟ ਆ ਸੱਤਰ ਸਾਲ। ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਪਹਿਲੇ ਸਾਲ ਹੀ, ਜੂਨ 'ਚ ਹੀ ਫੈਸਲਾ ਹੋ ਗਿਆ ਸੀ। ਮਾਰਚ ਦੇ ਵਿੱਚ ਓਥ ਸੈਰੇਮਨੀ ਸੀ ਸੋਲਾਂ ਮਾਰਚ ਨੂੰ, ਅਪ੍ਰੈਲ ਮਈ ਚ ਸਾਰੇ ਡਾਟਾ ਆ ਗਿਆ, ਜੂਨ ਚ ਕਰਤਾ ਲਾਗੂ ਤਿੰਨ ਸੌ ਯੂਨਿਟ, ਔਰ ਸਾਰਿਆਂ ਨੂੰ ਸਾਰਿਆਂ ਨੂੰ ਛੇ ਸੌ ਯੂਨਿਟ ਦਾ ਸਾਈਕਲ ਹੈ ਦੋ ਮਹੀਨਿਆਂ ਦਾ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਹੁੰਦਾ। ਫੇਰ ਬਿਜਲੀ ਬੋਰਡ ਦੇ ਪੁਰਾਣੇ ਪੈਸੇ ਬਹੁਤ ਰਹਿੰਦੇ ਸੀਗੇ ਜੀ, ਪੀਐਸਪੀਸੀਐਲ ਦਾ ਪੁਰਾਣਾ ਬਹੁਤ ਕਰਜ਼ਾ ਖੜਾ ਸੀ ਸਰਕਾਰਾਂ ਵੱਲ, ਉਹ ਦੇਣਾ ਸ਼ੁਰੂ ਕੀਤਾ ਜੀ ਵੀ ਕਿਸ਼ਤਾਂ ਕਰ ਲੈਂਦੇ ਆ, ਤੁਹਾਨੂੰ ਤੁਹਾਡਾ ਕਰਜ਼ਾ ਤੁਹਾਨੂੰ ਪੈਰਾਂ ਸਿਰ ਕਰਦੇ ਆ। ਬਿਜਲੀ ਬੋਰਡ ਦਾ ਕਰਜ਼ਾ ਮੋੜਿਆ ਜੀ, ਕਰਜ਼ਾ ਹੈ ਜੀ ਦੋ ਹਜ਼ਾਰ ਕਰੋੜ ਮੋੜਿਆ ਜੀ ਬਿਜਲੀ ਬੋਰਡ ਦਾ ਸਰਕਾਰ ਨੇ। ਆ ਜਿਹੜੇ ਕਹੀ ਜਾਂਦੇ ਨੇ ਕਰਜ਼ਾ ਚੜਾਤਾ ਫਲਾਂ ਚੜਾਤਾ, ਉਹ ਕਰਜ਼ੇ ਲਾਏ ਵੀ ਨੇ ਅਸੀਂ, ਇਹ ਤੁਸੀਂ ਦੇ ਕੇ ਗਏ ਹੋ ਸਾਨੂੰ ਵਿਰਸੇ 'ਚ ਤਿੰਨ ਲੱਖ ਕਰੋੜ ਦਾ ਕਰਜ਼ਾ, ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਤੁਸੀਂ ਦੇ ਕੇ ਗਏ ਹੋ, ਨਾਲੇ ਕੁਝ ਹੋਇਆ ਨਹੀਂ, ਕੋਈ ਸਰਕਾਰੀ ਸਕੂਲ ਨਹੀਂ ਬਣਿਆ, ਕੋਈ ਸੜਕ ਨਹੀਂ ਬਣੀ, ਕੋਈ ਯੂਨੀਵਰਸਿਟੀ ਨਹੀਂ ਬਣੀ, ਕੋਈ ਨੌਕਰੀ ਨਹੀਂ ਦਿੱਤੀ, ਫਿਰ ਵੀ ਕਰਜ਼ਾ ਕਿੱਧਰ ਫਿਰ ਕਿੱਥੇ ਲਾਈ ਗਏ ਨੇ, ਕੋਈ ਹਿਸਾਬ ਕਿਤਾਬ ਨਹੀਂ। ਸੋ ਪੀਸੀ ਪੀਐਸਪੀਸੀਐਲ ਨੂੰ ਅਸੀਂ ਪਹਿਲਾਂ ਪੈਰਾਂ ਸਿਰ ਖੜਾ ਕੀਤਾ। ਫਿਰ ਪਤਾ ਲੱਗਿਆ ਜੀ ਆਪਣੀ ਇੱਕ ਕੋਲ ਮਾਈਨ ਹੈ, ਕੋਲੇ ਦੀ ਖਾਨ ਹੈ ਝਾਰਖੰਡ ਚ, ਪੰਜਾਬ ਦੀ, ਉਹ ਬੰਦ ਪਈ ਹੈ ਜੀ, ਉਹਨੂੰ ਖੁਲਵਾਇਆ ਜੀ ਐਫਰਟਸ ਕਰਕੇ, ਸਰ ਕੋਲ ਕੋਲ ਮੰਤਰਾਲੇ ਨਾਲ ਗੱਲਾਂ ਕਰਕੇ, ਉਹਨਾਂ ਨਾਲ ਅਰਜ਼ੀਆਂ ਦੇ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹ ਖੁਲਵਾਇਆ। ਫਿਰ ਇੱਕ ਆ ਨਾਲ ਹੀ ਗੋਇੰਦਵਾਲ ਸਾਹਿਬ ਹੈ, ਜੀਵੀਕੇ ਕੰਪਨੀ ਦਾ ਇੱਕ ਥਰਮਲ ਪਲਾਂਟ ਸੀ ਪ੍ਰਾਈਵੇਟ ਸੈਕਟਰ ਦਾ, ਉਹ ਦਿਵਾਲੀਆ ਹੋ ਗਿਆ, ਉਹ ਵਿਕਦਾ ਸੀ, ਤਾਂ ਉਹਦਾ ਬੈਂਗਲੌਰ ਹੁੰਦੀ ਹੈ ਉਹਦੀ ਬੋਲੀ, ਟ੍ਰਿਬਿਊਨਲ ਦੀ ਬਣਿਆ ਹੋਇਆ, ਉਹਦੀ ਬੋਲੀ ਬੈਂਗਲੌਰ ਹੁੰਦੀ ਹੈ। ਅਫਸਰ ਭੇਜੇ ਵੀ ਆਪਾਂ ਲੈਣਾ ਹੈ, ਕਰਦੇ ਕਰਾਉਂਦੇ ਪੰਜ ਸੌ ਚਾਲੀ ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਹੈ ਇੱਕ ਹਜ਼ਾਰ ਅੱਸੀ ਕਰੋੜ ਚ ਖਰੀਦਿਆ, ਦੋ ਕਰੋੜ ਰੁਪਇਆ ਪਰ ਮੈਗਾਵਾਟ, ਦੇਸ਼ ਦਾ ਸਭ ਤੋਂ ਸਸਤੇ ਭਾਅ ਤੇ ਖਰੀਦਿਆ ਹੋਇਆ ਜੀ। ਇੱਕ ਇੱਕ ਰੁਪਈਆ ਅਸੀਂ ਜਿਵੇਂ ਆਪਾਂ ਸਬਜ਼ੀ ਵਾਲੇ ਨਾਲ ਜਾਂ ਦੁਕਾਨਦਾਰ ਨਾਲ ਬਹਿਸ ਕਰਦੇ ਹਾਂ, ਯਾਰ ਠੀਕ ਠੀਕ ਲਾ ਲਾ ਯਾਰ, ਉਹ ਤਾਂ ਸਾਨੂੰ ਇੰਨੇ ਚ ਦਿੰਦਾ ਯਾਰ, ਐਂ ਕਿਉਂ ਕਰਦਾ, ਐਦਾਂ ਅਸੀਂ ਸਰਕਾਰੀ ਪੈਸਾ ਖਰਚਦੇ ਹਾਂ ਕਿਉਂਕਿ ਸਾਨੂੰ ਪਤਾ ਹੈ ਜੀ ਇਹ ਪੈਸੇ ਕਿਵੇਂ ਆਈਦੇ ਆ। ਉਹ ਬੱਚੇ ਨੇ ਕਿਹਾ ਇੱਕ ਰੁਪਈਆ, ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਇੱਕ ਰੁਪਈਆ ਵੀ ਪੁੱਤੋ ਇੱਕ ਕੀਮਤ ਉਹਦੇ ਇੱਕ ਰੁਪਈਏ ਦੀ ਵੀ ਹੁੰਦੀ ਸੀ, ਸਾਂਭ ਕੇ ਰੱਖੀ ਕਿਤੇ ਕੰਮ ਆਜੂ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਇਹਨੂੰ ਉਹੀ ਸਮਝ ਸਕਦੇ ਆ ਜਿਨ੍ਹਾਂ ਨੇ ਇੱਕ ਰੁਪਈਏ ਦੀ ਕੀਮਤ ਸਮਝੀ ਹੋਈ ਹੈ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ।
ਉਹ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ, ਲੱਖ ਨਹੀਂ ਕਹਿੰਦੇ ਉਹਨੂੰ ਫਿਰ। ਸੋ ਹਰੇਕ ਦੀ ਆਪਦੀ ਆਪਦੀ ਕੀਮਤ ਹੈ, ਰੁਪਈਏ ਦੀ ਵੀ ਵੈਲਿਊ ਹੈ। ਸੋ ਇੱਕ ਇੱਕ ਰੁਪਈਆ ਬਚਾ ਕੇ ਅਸੀਂ ਉਹ ਜੀਵੀਕੇ ਵਾਲਾ ਜਿਹੜਾ ਥਰਮਲ ਪਲਾਂਟ ਹੈ, ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਉਹਦਾ ਰੱਖਿਆ, ਗੋਇੰਦਵਾਲ ਸਾਹਿਬ ਹੈ ਇੱਥੋਂ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਉੱਥੇ ਬਿਤਾਈ, ਜਿੱਥੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ। ਉਹ ਰਨਿੰਗ ਕੰਡੀਸ਼ਨ 'ਚ ਪੱਚੀ ਸਾਲ ਦੀ ਉਹਦੀ ਲਾਈਫ ਹੈ ਜੀ। ਬਿਜਲੀ ਫਿਰ ਖੇਤਾਂ ਵਾਲੀ ਦਿਨੇ ਦੇਣੀ ਸ਼ੁਰੂ ਕੀਤੀ। ਮੈਂ ਰਾਤ ਨੂੰ ਜਾਂਦਾ ਰਿਹਾ ਖੇਤਾਂ 'ਚ, ਡਿਊਟੀ ਲੱਗਦੀ ਸੀ ਘਰਦਿਆਂ ਵੱਲੋਂ, ਬਈ ਚਲੋ ਖੇਤ, ਬਿਜਲੀ ਆਉਣੀ ਹੈ ਅੱਜ, ਕਿੰਨੇ ਵਜੇ ਆਉਣੀ ਹੈ? ਸਵਾ ਇੱਕ ਵਜੇ ਆਉਣੀ ਹੈ। ਨਾ ਪਹਿਲਾਂ ਸੌਂ ਸਕਦੇ ਆ ਨਾ ਬਾਅਦ 'ਚ। ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ, ਕਦੇ ਸੱਪ ਮੂਹਰ ਦੀ ਲੰਘ ਗਿਆ, ਕਦੇ ਸੱਪ ਦੇ ਮੂਹਰ ਦੀ ਪਹਿਲਾਂ ਲੰਘ ਗਏ, ਸੱਪ ਪਿੱਛੋਂ ਦੀ ਲੰਘ ਗਿਆ, ਕਦੇ ਸੱਪ ਦੇ ਉੱਤੋਂ ਦੀ ਲੰਘ ਗਏ। ਬਚ ਬੁਚ ਕੇ ਆਏ ਆ ਬਸ, ਜਾਨਾਂ ਜੂਨਾਂ ਜੀ ਬਚਾ ਕੇ। ਮੈਂ ਸੋਚਦਾ ਸੀ ਯਾਰ ਕਮਾਲ ਹੈ, ਦੁਨੀਆ ਭਰ ਦੇ ਦਫ਼ਤਰਾਂ ਦਾ ਟਾਈਮ ਨੌ ਤੋਂ ਪੰਜ ਹੈ। ਚਲ ਦੁਨੀਆ ਭਰ ਨੂੰ ਛੱਡ ਦੋ, ਸਾਡੇ ਮੁਲਕ 'ਚ ਤਾਂ ਨੌ ਤੋਂ ਪੰਜ ਹੀ ਹੈ, ਤੇ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਰਾਤ ਦੇ ਡੇਢ ਵਜੇ ਕਿਉਂ ਆ ਯਾਰ? ਸਾਨੂੰ ਦਿਨੇ ਬਿਜਲੀ ਦੇ ਦਿਓ, ਸਾਨੂੰ ਰਾਤ ਨੂੰ ਮੱਥਾ ਮਾਰਨ ਦੀ ਲੋੜ ਹੀ ਨਹੀਂ। ਕੋਈ ਗੱਲ ਨਹੀਂ, ਮੈਂ ਕਿਹਾ, ਉਦੋਂ ਸੋਚਦਾ ਹੁੰਦਾ ਸੀ ਮੈਂ, ਕਦੇ ਕੋਈ ਆਇਆ ਮੌਕਾ, ਜਿਵੇਂ ਕੋਈ ਪਰਮਾਤਮਾ ਵੱਲੋਂ ਵਿਧੀ ਬਣਦੀ ਹੈ, ਮੈਂ ਕਿਹਾ ਆਇਆ ਮੌਕਾ ਤਾਂ ਕਰ ਦਾਂਗੇ ਫੈਸਲਾ। ਫਿਰ ਪਰਮਾਤਮਾ ਨੇ ਮੌਕਾ ਦਿੱਤਾ, ਹੁਣ ਸਰ ਫੈਸਲਾ ਕਰਤਾ, ਦਿਨੇ ਬਿਜਲੀ ਆਊਗੀ, ਆਉਂਦੀ ਹੈ ਦਿਨੇ। ਔਰ ਅੱਠ ਦਸ ਬਾਰਾਂ ਘੰਟਿਆਂ ਦੀ ਵੀ ਕੋਈ ਲਿਮਿਟ ਨਹੀਂ, ਅੱਠ ਦਸ ਘੰਟਿਆਂ ਦੀ ਕੋਈ ਲਿਮਿਟ ਨਹੀਂ, ਲਗਾਤਾਰ ਦਿਓ ਯਾਰ, ਜਦੋਂ ਚਾਹਣ ਮੋਟਰ ਚਲਾਣ। ਕੋਈ ਵੀ ਕਿਸਾਨ ਕਮਲਾ ਨਹੀਂ ਹੈਗਾ ਵੀ ਉਹ ਪਾਣੀ ਛੱਡ ਕੇ ਆਪਣੀ ਕਿਆਰੇ ਤੋੜ ਲੂਗਾ, ਆਪਣੇ ਵੱਟਾਂ ਤੋੜ ਲੂਗਾ। ਜਦੋਂ ਉਹਦੀ ਉਹਦਾ ਪਾਣੀ ਪੂਰਾ ਹੋ ਜਾਊ, ਮੋਟਰ ਬੰਦ ਕਰ ਦੂਗਾ, ਉਹਨੇ ਕੀ ਕਰਨਾ ਜ਼ਿਆਦਾ ਚਲਾ ਕੇ। ਸੋ ਮੌਕਾ ਦੇ ਕੇ ਦੇਖੋ, ਉਹਨੂੰ ਤਰਸਾਈ ਜਾਂਦੇ ਰਹਿੰਦੇ ਹੋ। ਅੱਠ ਘੰਟੇ ਆਊਗੀ ਜੀ, ਦੋ ਦੋ ਘੰਟੇ, ਦੋ ਘੰਟੇ ਬਾਅਦ ਕੱਟ ਲੱਗ ਗਿਆ ਜੀ। ਹੁਣ ਕਿੰਨੇ ਵਜੇ ਆਊਗੀ ਜੀ? ਹੁਣ ਡੇਢ ਘੰਟੇ ਬਾਅਦ ਆਊਗੀ। ਉਹ ਖਾਲ ਮਰ ਜਾਂਦਾ ਜੀ, ਫੇਰ ਉਸੇ ਕਿਆਰੇ 'ਚ ਦੁਬਾਰਾ ਛੱਡੋ। ਹੁਣ ਇਹ ਉਹੀ ਸਮਝ ਸਕਦਾ ਜਿਹੜਾ ਨੱਕਿਆਂ ਤੇ ਰਿਹਾ ਹੋਵੇ। ਫਿਰ ਬੀਬੀਐਮਬੀ ਨਾਲ ਰੌਲਾ ਪੈ ਗਿਆ ਜੀ। ਉਹ ਕਹਿੰਦੇ ਅਸੀਂ ਆਹ ਕਰਾਂਗੇ, ਅਸੀਂ ਇੱਥੋਂ ਪਾਣੀ ਆਏਂ ਦੇਵਾਂਗੇ ਭਾਖੜਾ। ਮੈਨੂੰ ਉੱਥੇ ਨੰਗਲ ਡੈਮ ਚਲੇ ਗਏ ਸੀ, ਅਸੀਂ ਕਿਹਾ ਆਓ ਫਿਰ ਆਪ ਪਾਣੀ ਲੈ ਕੇ ਦਿਖਾਓ ਤੁਸੀਂ। ਫਿਰ ਜਦੋਂ ਤੁਹਾਨੂੰ ਅਸੀਂ ਤੁਹਾਡੇ ਰੂਲ ਮੁਤਾਬਕ, ਸਮਝੌਤੇ ਮੁਤਾਬਕ ਅਸੀਂ ਦੇਈ ਜਾਂਦੇ ਹਾਂ ਪਾਣੀ, ਤੁਸੀਂ ਪਹਿਲਾਂ ਵਰਤ ਲਿਆ, ਪਹਿਲਾਂ ਵਰਤ ਕੇ ਖਤਮ ਕਰ ਲਿਆ, ਤਾਂ ਫਿਰ ਅਸੀਂ ਹੁਣ ਹੁਣ ਸਾਨੂੰ ਵੀ ਲੋੜ ਹੈ, ਅਸੀਂ ਕਿਉਂ ਦੇਈਏ ਫਿਰ ਤੁਹਾਨੂੰ? ਤੁਸੀਂ ਪਹਿਲਾਂ ਆਪਣਾ ਸੰਜਮ ਨਾਲ ਇਸਤੇਮਾਲ ਕਰਨਾ ਸੀ। ਹੁਣ ਜੇ ਤੁਹਾਡੀ ਤਨਖਾਹ ਕੋਈ ਚਾਲੀ ਹਜ਼ਾਰ ਰੁਪਏ ਤਨਖਾਹ ਹੈ ਤੇ ਤੁਸੀਂ ਚਾਲੀ ਹਜ਼ਾਰ ਰੁਪਈਆ ਵੀਹ ਦਿਨਾਂ 'ਚ ਖਤਮ ਕਰਕੇ ਗਵਰਨਮੈਂਟ ਨੂੰ ਕਹੋ ਦਸ ਦਿਨਾਂ ਬਾਅਦ ਕਿ ਹੋਰ ਤਨਖਾਹ ਦਿਓ ਜੀ, ਸਾਨੂੰ ਤਾਂ ਇਹ ਤਾਂ ਮੁੱਕ ਗਈ, ਕਿਵੇਂ ਦੇ ਦੂਗਾ ਜੀ ਕੋਈ? ਜਦੋਂ ਤੁਹਾਨੂੰ ਪਤਾ ਹੈ ਕਿ ਚਾਲੀ ਹਜ਼ਾਰ 'ਚ ਮਹੀਨਾ ਕੱਢਣਾ, ਉਸ ਹਿਸਾਬ ਨਾਲ ਖਰਚੋ ਜੀ।
ਉਹ ਉੱਥੇ ਲੜਾਈ ਲੜੀ, ਹਜੇ ਵੀ ਲੜ ਰਹੇ ਆ। ਫਿਰ ਸੈਂਟਰ ਆ ਜਾਂਦਾ ਵਿੱਚ, ਅਸੀਂ ਇਹਦਾ ਜਿਹੜਾ ਇੰਜੀਨੀਅਰ ਆ ਉਹ ਇੱਥੋਂ ਲਾਵਾਂਗੇ, ਅਸੀਂ ਬੀਬੀਐਮਬੀ ਦੇ ਮੈਂਬਰ ਇੱਧਰੋਂ ਲਾਵਾਂਗੇ, ਵੀ ਅਸੀਂ ਸਾਡਾ ਕੰਟਰੋਲ ਹੋ ਜੇ। ਕਿਵੇਂ ਹੋ ਜਾਊਗਾ ਜੀ? ਪੰਜਾਬ ਦੇ ਪਾਣੀ ਆ ਤੇ ਕਿਵੇਂ ਕੰਟਰੋਲ ਕਰ ਲਵਾਂਗੇ ਪਾਣੀ ਨਾਲ? ਅਸੀਂ ਕਿਹੜਾ ਪਾਣੀ ਵੇਚਦੇ ਆ ਜੀ? ਪਾਣੀ ਨਾਲ ਅਸੀਂ ਚੌਲ ਪੈਦਾ ਕਰਕੇ ਦਿੰਨੇ ਆ। ਇੱਕ ਸੌ ਆ ਹੜ੍ਹ ਆਏ ਇਸ ਇਲਾਕੇ 'ਚ ਬਹੁਤ ਜ਼ਿਆਦਾ ਆਏ, ਪੰਜ ਲੱਖ ਏਕੜ ਦਾ ਨੁਕਸਾਨ ਹੋਇਆ। ਚਲੋ ਉਹ 'ਚ ਸਾਰੇ 'ਚ ਝੋਨਾ ਨਹੀਂ ਸੀ, ਹੋਰ ਫਸਲਾਂ ਵੀ ਸੀ। ਫੇਰ ਵੀ ਇੰਨੇ ਸੰਕਟ ਦੇ ਬਾਵਜੂਦ ਵੀ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਚੌਲ ਅਸੀਂ ਫੂਡ ਬਾਲ 'ਚ ਦੇਵਾਂਗੇ। ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆ। ਸਰੋਂ, ਬਾਜਰਾ, ਲੀਚੀ, ਆਲੂ ਉਹ ਅਲੱਗ ਨੇ। ਚਾਲੀ ਪਰਸੈਂਟ ਤੋਂ ਜ਼ਿਆਦਾ ਸਾਡਾ ਫੂਡ ਬਾਲ ਦੇ ਵਿੱਚ ਹਿੱਸਾ ਹੈ। ਅਸੀਂ ਪਾਉਂਦੇ ਹਾਂ ਯੋਗਦਾਨ ਦੇਸ਼ ਦੇ ਢਿੱਡ ਭਰਨ ਲਈ। ਬਿਜਲੀ ਬਾਰੇ, ਪਾਣੀ ਬਾਰੇ ਕਹਿੰਦੇ ਨੇ ਤੁਹਾਨੂੰ ਚਾਹੀਦਾ, ਤੁਹਾਨੂੰ ਤੁਹਾਨੂੰ ਨਹੀਂ ਮਿਲਣਾ ਹੈ। ਫਿਰ ਗਮਲਿਆਂ 'ਚ ਬੀਜੀਏ ਕਣਕਾਂ, ਉਹਦੀ ਲੜਾਈ ਲੜ ਰਹੇ ਹਾਂ ਜੀ। ਆ ਹੁਣ ਪੰਜਾਬ ਯੂਨੀਵਰਸਿਟੀ ਵੱਲ ਪੈ ਨਿਕਲੇ, ਇਹ ਸਾਡੀ ਹੈ ਜੀ ਕਹਿੰਦੇ। ਹੁਣ ਇਹ ਸੈਨੇਟ ਤੇ ਸਿੰਡੀਕੇਟ ਭੰਗ ਕਰਤੀ। ਇਦੋਂ ਪਹਿਲਾਂ ਇਹਨਾਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ, ਪੰਜਾਬ ਦੇ ਰਾਜਪਾਲ ਤੇ ਹਰਿਆਣੇ ਦੇ ਰਾਜਪਾਲ ਵੀ ਆਏ, ਮੈਂ ਨਾਲ ਗਿਆ, ਮੁੱਖ ਮੰਤਰੀ ਹਰਿਆਣਾ ਵੀ ਆਏ। ਇਹ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਕਿ ਅੰਬਾਲਾ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ ਕਾਲਜ ਜਿਹੜੇ ਨੇ ਉਹ ਤੁਸੀਂ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਮੈਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ। ਕੋਰਾ ਜਵਾਬ ਦਿੱਤਾ ਮੀਟਿੰਗ 'ਚ। ਮੈਂ ਕਿਹਾ ਵੀ ਤੁਸੀਂ ਆਪ ਹੀ ਨਿਕਲੇ ਸੀਗੇ, ਆਪ ਤੁਸੀਂ ਲਿਖ ਕੇ ਦਿੱਤਾ ਸੀ ਅਸੀਂ ਇਸ ਯੂਨੀਵਰਸਿਟੀ ਤੋਂ ਆਪਣੇ ਜਿਹੜੇ ਆ ਕਾਲਜ ਬਾਹਰ ਕੱਢਦੇ ਆ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਉਹਨਾਂ ਨੇ। ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹ ਤੇ ਯਕੀਨ ਨਹੀਂ ਕਰਦੇ। ਹੁਣ ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ, ਤੁਸੀਂ ਹੋਰ ਯੂਨੀਵਰਸਿਟੀ ਬਣਾ ਲਓ ਕਿਤੇ, ਯਮੁਨਾ ਨਗਰ ਬਣਾ ਲਓ, ਪੰਚਕੂਲੇ ਬਣਾ ਲਓ, ਆਪਦੀ ਯੂਨੀਵਰਸਿਟੀ ਬਣਾ ਲਓ ਕਿਤੇ, ਅੰਬਾਲੇ ਬਣਾ ਲਓ। ਸਾਡੇ ਕੋਲੇ ਆਲਰੇਡੀ ਇੱਕ ਸੌ ਸੱਤਰ ਤੋਂ ਉੱਪਰ ਕਾਲਜ ਜਿਹੜੇ ਪੰਜਾਬ ਯੂਨੀਵਰਸਿਟੀ ਨਾਲ ਰਿਲੇਟਡ ਨੇ, ਫਾਜ਼ਿਲਕਾ ਤੱਕ, ਉਹ ਸਾਡੇ ਕੋਲੇ ਹੈਗੇ ਨੇ, ਅਸੀਂ ਉਹਨਾਂ ਨੂੰ ਸੰਭਾਲਣਾ ਹੈ। ਕੋਰਾ ਜਵਾਬ ਦਿੱਤਾ ਜੀ। ਪੰਜਾਬ ਦੇ ਗਵਰਨਰ ਸਾਹਿਬ ਉਸ ਵੇਲੇ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹ ਕਹਿਣ ਨਹੀਂ ਜੀ ਆਪਾਂ ਕਰ ਦਿੰਨੇ ਆ, ਆਪਾਂ ਨੂੰ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਪੰਜਾਬ ਵੱਲੋਂ ਆਏ ਹੋ ਜਾਂ ਹਰਿਆਣੇ ਵੱਲੋਂ ਆਏ ਹੋ? ਤੁਸੀਂ ਤਾਂ ਮੇਰੇ ਹੱਕ 'ਚ ਬੋਲੋ ਨਾ। ਨਾ ਜੀ, ਉਹ ਵੀ ਮਤਲਬ ਐਂ ਕਹਿੰਦੇ ਸੀ ਕਿਉਂਕਿ ਤਹਾਂ ਤੋਂ ਆਰਡਰ ਸੀਗੇ ਸੈਂਟਰ 'ਚੋਂ। ਮੈਂ ਕੱਲਾ ਮੈਂ ਮੈਂ ਕਿਹਾ ਜੀ ਨਾ, ਇਹ ਨਹੀਂ ਮਿਲਣਾ, ਇਹ ਤੁਸੀਂ ਭੁੱਲ ਜਾਓ। ਫਿਰ ਉਹਨਾਂ ਨੇ ਕੀ ਕੀਤਾ, ਚਲੋ ਇਦਾਂ ਨਹੀਂ ਕਰਦੇ ਤਾਂ ਫਿਰ ਐਂ ਕਰਦੇ ਆ, ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਆ। ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਭੰਗ ਕਰ ਦੋ। ਕਰ ਹੀ ਨਹੀਂ ਸਕਦੇ ਜੀ, ਵਿਧਾਨ ਸਭਾ 'ਚ ਐਕਟ ਪਾਸ ਹੋਇਆ ਹੈ, ਵਿਧਾਨ ਸਭਾ ਦੇ ਐਕਟ ਨੂੰ ਨਹੀਂ ਪਾਸ ਕਰ ਭੰਗ ਕਰ ਸਕਦੇ ਹੋ ਨੋਟੀਫਿਕੇਸ਼ਨ ਰਾਹੀਂ। ਉਹ ਵੀ ਵਾਪਸ ਲੈਣਾ ਪੈ ਗਿਆ ਜਦੋਂ ਵਿਰੋਧ ਹੋਇਆ, ਸਟੂਡੈਂਟ ਬੈਠੇ ਉੱਥੇ।
ਕਿਉਂਕਿ ਲੈਗੇਸੀ ਜੁੜੀ ਹੋਈ ਹੈ, ਸਾਡਾ ਵਿਰਸਾ ਜੁੜਿਆ ਉਸ ਯੂਨੀਵਰਸਿਟੀ ਨਾਲ। ਦਾਦੇ ਪੜ੍ਹੇ ਆ ਸਾਡੇ ਉੱਥੇ, ਫਿਰ ਬਾਪੂ ਪੜ੍ਹਿਆ, ਹੁਣ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਪੜ੍ਹ ਰਹੀ ਹੈ ਉੱਥੇ। ਕਈ ਵਾਰੀ ਹੋਸਟਲਾਂ ਦੇ ਕਮਰੇ ਵੀ ਉਹ ਕਹਿੰਦੇ ਨੇ, ਆਹ ਕਮਰਾ ਮਿਲ ਜੇ, ਇੱਥੇ ਮੇਰੇ ਦਾਦਾ ਜੀ ਪੜ੍ਹਦੇ ਰਹਿੰਦੇ ਰਹੇ ਆ, ਤਾਂ ਵੱਧ ਫੀਸ ਵੀ ਦੇਣ ਨੂੰ ਤਿਆਰ ਨੇ। ਇੰਨਾ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਹਾਂ ਅਸੀਂ ਨਾਲ। ਉਹੀ ਯੂਨੀਵਰਸਿਟੀ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ, ਲਾਹੌਰ ਤੋਂ ਆਈ ਸੀ। ਉਹਦੇ ਵਿੱਚ ਮਤਲਬ ਜਦੋਂ ਵਿਰੋਧ ਹੁੰਦਾ, ਉਦੋਂ ਵਾਪਸ ਲੈਂਦੇ ਨੇ। ਕੋਈ ਚੀਜ਼ ਐਸੀ ਨਹੀਂ ਜਿਹੜੀ ਦੇ ਵਿੱਚ ਨਾ ਇਹ ਇੰਟਰਫੇਅਰ ਕਰਦੇ ਹੋਣ। ਹੁਣ ਬਿਜਲੀ ਬੋਰਡ ਦੇ ਮਾਮਲੇ 'ਚ ਬਿੱਲ ਲਈ ਫਿਰਦੇ ਨੇ, ਅਮੈਂਡਮੈਂਟ ਜਿਹੜੀ ਬਿਜਲੀ ਬੋਰਡ ਦੀ, ਵੀ ਬਿਜਲੀ ਬੋਰਡ ਵੀ ਸਾਡੇ ਅੰਡਰ ਹੀ ਹੋਣਗੇ ਸਾਰੇ ਦੇਸ਼ ਦੇ। ਕੋਈ ਚੀਜ਼ ਤਾਂ ਛੱਡੋ ਨਾ ਸਾਡੇ state, electricity, education, health, water, ਇਹ ਸਾਰੇ ਸਟੇਟ ਦੇ ਇਸ਼ੂ ਨੇ, ਸਟੇਟ ਦੇ ਸਬਜੈਕਟ ਨੇ। ਸਾਨੂੰ ਇਹੀ ਸਮਝਦੇ ਵੀ ਮਤਲਬ ਬਸ ਜਦੋਂ ਮਰਜ਼ੀ ਬਾਂਹ ਮਰੋੜ ਕੇ ਇਦਾਂ ਲੈ ਜਾਓ ਚੀਜ਼ਾਂ। ਨੋ, ਅਸੀਂ ਵਿਰੋਧ ਕਰਾਂਗੇ। ਦੇਸ਼ ਦੇਸ਼ ਲੈ ਕੇ ਦਿੱਤਾ ਸੀ ਤੁਹਾਨੂੰ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਵਰਗੇ ਸਾਨੂੰ ਹੀ ਪਏ ਨਿਕਲੇ ਯਾਰ। ਸੋ ਪੰਜਾਬ ਜਿਹੜਾ ਉਹ ਆਪਣੇ ਹੱਕਾਂ ਲਈ ਲੜਨਾ ਵੀ ਜਾਣਦਾ, ਆਪਣੇ ਹੱਕ ਲੈਣਾ ਵੀ ਜਾਣਦਾ। ਸੋ ਮੇਰਾ ਮਤਲਬ ਇਹ ਹੈ ਕਹਿਣ ਦਾ ਕਿ ਤੁਸੀਂ ਯੂਥ ਹੋ, ਤੁਸੀਂ ਅੱਗੇ ਹੋਰ ਬਹੁਤ ਸਾਰੇ ਲੋਕਾਂ ਲਈ ਰੋਲ ਮਾਡਲ ਬਣਨਾ। ਇਹ ਗੱਲਾਂ ਦੱਸੋ ਲੋਕਾਂ ਨੂੰ ਕਿ ਆਹ ਆਪਣੇ ਹੱਕ ਨੇ, ਆਹ ਹੱਕ ਲੈਣ ਲਈ ਆਹ ਬੰਦਾ ਲੜ ਰਿਹਾ, ਆਹ ਬੰਦਾ ਆਪਾਂ ਨੂੰ ਨਾਲ ਲੱਗਣਾ ਪਊਗਾ। ਯੁੱਧ ਨਸ਼ੇ ਵਿਰੁੱਧ ਜਿਹੜਾ ਜਿਵੇਂ ਗੱਲ ਕੀਤੀ ਲੁਧਿਆਣੇ ਵਾਲੇ ਮੁੰਡੇ ਨੇ ਕਿ ਡੇਹਲੋਂ ਵਾਲਾ ਜਿਹੜਾ ਮੁੰਡਾ, ਯੁੱਧ ਨਸ਼ੇ ਵਿਰੁੱਧ ਬਹੁਤ ਵੱਡਾ ਪੱਧਰ ਤੇ ਛੇੜਿਆ ਹੋਇਆ, ਪਰ ਇਕੱਲਾ ਸਰਕਾਰ ਜਾਂ ਪੁਲਿਸ ਦਾ ਕੰਮ ਨਹੀਂ, ਇਹ 'ਚ ਜਨਤਾ ਤੇ ਪ੍ਰਸ਼ਾਸਨ ਨਾਲ ਲੱਗੂਗਾ। ਲੋਕ ਇਹਦੇ ਅੱਖਾਂ ਤੇ ਕੰਨ ਬਣਨਗੇ। ਜੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਦੀ ਕੋਈ ਨਸ਼ਾ ਤਸਕਰ ਆ ਗਿਆ ਤੇ ਉਹ ਕਹਿਣ ਵੀ ਲਓ ਜੀ, ਹੁਣ ਆਪੀ ਪੁਲਿਸ ਆਊਗੀ, ਜੇ ਤੁਸੀਂ ਦੱਸ ਦੋਗੇ ਸਾਨੂੰ, ਉਦੋਂ ਬਾਅਦ ਕਾਰਵਾਈ ਨਾ ਕਰੀਏ ਤਾਂ ਅਸੀਂ ਅਸੀਂ ਜ਼ਿੰਮੇਵਾਰ ਹਾਂ ਫਿਰ। ਜੇ ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਸਰਕਾਰ ਜਾਂ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਫਿਰ ਅਸੀਂ ਜ਼ਿੰਮੇਵਾਰ। ਸੋ ਇਹਦੇ ਵਾਸਤੇ ਆਪਾਂ ਲੋਕ ਲਹਿਰ ਬਣਾਉਣੀ ਪਊਗੀ ਸਾਰੀ। ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਬੱਚੇ ਜਿਹੜੇ ਨੇ ਪੜ੍ਹ ਕੇ ਹਾਰੇ ਨਹੀਂ, ਹਿੰਮਤ ਨਹੀਂ ਹਾਰੇ, ਬਹੁਤ ਸਾਰੇ ਟੈਸਟ ਦੇਣੇ ਪਏ, ਟੈਸਟ ਦਿੱਤੇ, ਕਿਸੇ ਨਾ ਕਿਸੇ ਟੈਸਟ ਦੇ ਵਿੱਚੋਂ ਤਾਂ ਕਿਸਮਤ ਚਮਕੂਗੀ ਨਾ। ਚਲੋ ਪਹਿਲਾਂ ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਹੀ ਪਾਲਿਆ ਬਸ, ਅਦਰਵਾਈਜ਼ ਮੇਰੇ ਵਰਗਿਆਂ ਨੂੰ ਆਉਣ ਦੀ ਕੀ ਲੋੜ ਸੀ ਰਾਜਨੀਤੀ 'ਚ? ਸਾਨੂੰ ਆਲੋਚਨਾ ਕਰਾਉਣ ਦੀ, ਗਾਲਾਂ ਖਾਣ ਦੀ ਕੀ ਲੋੜ ਸੀ ਜੀ? ਸਾਡੀ ਤਾਂ ਤਾਰੀਫਾਂ ਹੋ ਰਹੀਆਂ ਸੀ। ਭਗਵੰਤ ਮਾਨ ਦੀ ਕੈਸਟ ਆਈ ਹੈ, ਬੱਲੇ ਬੱਲੇ ਵੀ। ਭਗਵੰਤ ਮਾਨ ਦਾ ਜੁਗਨੂ ਸੀਰੀਅਲ ਆਇਆ, ਕਮਾਲ ਜੀ। ਭਗਵੰਤ ਮਾਨ ਦੀਆਂ ਫਿਲਮਾਂ ਆ ਰਹੀਆਂ, ਬਹੁਤ ਵਧੀਆ ਜੀ। ਨਾਲੇ ਪੈਸੇ ਮਿਲਦੇ ਸੀਗੇ ਜੀ, ਨਾਲੇ ਤਾੜੀਆਂ, ਨਾਲੇ ਤਾਂ ਪੈਸੇ ਕਮਾਉਣੋਂ ਗਏ, ਨਾਲੇ ਤਾੜੀਆਂ ਰਹਿ ਗਈਆਂ, ਗਾਲਾਂ ਹੀ ਕੱਢੀ ਜਾਂਦੇ ਦਿਨ ਰਾਤ।
ਭਈ ਉਹਨਾਂ ਨੂੰ ਬਣਾ ਲਓ, ਦੁਬਾਰੇ ਬਣਾ ਲਓ ਉਹਨਾਂ ਨੂੰ। ਉਹਨਾਂ ਤੋਂ ਦੁਖੀ ਹੋ ਕੇ ਤਾਂ ਆਪਾਂ ਨੇ ਸਾਰਿਆਂ ਨੇ ਇਕੱਠੇ ਨੇ ਹੋ ਕੇ ਕੁਝ ਥੋੜਾ ਜਿਹਾ ਕੀਤਾ, ਪੰਜਾਬ ਦੇ ਰੰਗ ਭਰਨੇ ਸ਼ੁਰੂ ਕੀਤੇ, ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ। ਉਹੀ ਫੇਰ ਫਿਰਦੇ ਆ, ਕੈਪਟਨ ਭਾਜਪਾ 'ਚ ਫਿਰਦਾ, ਜਾਖੜ ਭਾਜਪਾ 'ਚ ਫਿਰਦਾ, ਸੁਖਬੀਰ ਬਾਦਲ ਚਲੋ ਉਹ ਤਾਂ ਵਿਚਾਰਾ ਚਲੋ ਛੱਡੋ। ਤੇ ਕਾਂਗਰਸ ਵਾਲੇ ਆਪਸ 'ਚ ਲੜਦੇ ਫਿਰਦੇ ਨੇ, ਕੋਈ ਕੁਛ ਕਹਿ ਦਿੰਦਾ ਉਹ ਮਾਫੀ ਮੰਗ ਲੈਂਦਾ, ਫਿਰ ਦੂਜੇ ਦਿਨ ਉਹ ਮਾਫੀ ਮੰਗ ਲੈਂਦਾ। ਹੱਲੇ ਤਾਂ ਪਏ ਨੇ ਯਾਰ, ਇਹਨਾਂ ਤੋਂ ਦੁਖੀ ਹੋ ਕੇ ਤਾਂ ਅਸੀਂ ਆਏ ਹਾਂ ਜੀ। ਸਾਨੂੰ ਕਾਗਜ਼ ਭਰਨੇ ਆ ਗਏ, ਹੁਣ ਕਹਿੰਦੇ ਕਹਿੰਦੇ ਬੰਦੇ ਇੱਕ ਬਹੁਤ ਮਾੜੇ ਨੇ, ਤਾਂ ਬਹੁਤ ਮਾੜੇ ਬੰਦੇ ਨੇ ਯਾਰ। ਦੱਸੋ ਯਾਰ, ਇਹ ਚੰਗੇ ਸੀ ਪਹਿਲਾਂ? ਜੇ ਚੰਗੇ ਸੀ ਭਾਈ ਤਾਂ ਤੁਹਾਨੂੰ ਲੋਕਾਂ ਨੇ ਹਰਾਇਆ ਕਿਉਂ? ਮੈਂ ਕਦੇ ਵੀ ਨਹੀਂ ਕਹਿੰਦਾ ਕਿ ਮੈਂ ਹਰਾਏ ਨੇ, ਮੈਂ ਕਹਿੰਦਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ ਹੁੰਦਾ, ਲੋਕਾਂ ਨੇ ਹਰਾਏ ਨੇ, ਪਬਲਿਕ ਹਰਾ ਸਕਦੀ ਹੈ ਇਹਨਾਂ ਨੂੰ। ਸੋ ਹੁਣ ਘਟੀਆ ਤੋਂ ਘਟੀਆ ਪ੍ਰਚਾਰ ਤੇ ਲੱਗੇ ਹੋਇਆ, ਕਰੀ ਜਾਣ, ਮੈਨੂੰ ਕੀ ਪ੍ਰੋਬਲਮ, ਆਪਾਂ ਤਾਂ ਕੰਮ ਕਰਨਾ, ਪਬਲਿਕ ਅੱਗੇ। ਕਹਿੰਦਾ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਤਾਂ ਮਾਲਕ ਹੈ। ਔਰ ਲੋਕਤੰਤਰ 'ਚ ਮਾਲਕ ਲੋਕ ਨੇ, ਫਲ ਫੁੱਲ ਲਾਉਣਾ ਤੁਹਾਡਾ ਕੰਮ ਹੈ, ਧੱਕੇ ਨਾਲ ਤਾਂ ਕਰ ਨਹੀਂ ਸਕਦੇ ਕੰਮ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਦੱਸਣ ਆਇਆ, ਜਾਂ ਅੱਜ ਮੀਡੀਆ ਰਾਹੀਂ ਗੱਲ ਜਾਊਗੀ ਕਿ ਜਿਹੜੇ ਰੋੜੇ ਅਟਕਾਉਂਦੇ ਆ ਪੰਜਾਬ ਦੀ ਤਰੱਕੀ ਦੇ ਰਾਹ 'ਚ, ਜਾਂ ਜਿਹੜੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਤੁਰਦਾ ਦੇਖ ਨਹੀਂ ਸਕਦੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਪ੍ਰਮਾਤਮਾ ਅੱਗੇ ਅਰਦਾਸ ਹੀ ਕਰੂੰਗਾ ਮੈਂ ਤਾਂ ਕਿ ਪ੍ਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ। ਪਰ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਮੈਂ ਕਿ ਜਿਹੜੇ ਰੋੜੇ ਨੇ ਨਾ ਰਾਹ ਦੇ, ਦੋ ਤਿੰਨ ਮੁੰਡਿਆਂ ਨੇ ਗੱਲ ਕਹੀ ਹੈ, ਉਹ ਉਹਨਾਂ ਤੇ ਢੁਕਦੀ ਹੈ। ਜਿਹੜੇ ਰਾਹ ਦੇ ਰੋੜੇ ਨੇ ਮਿੱਤਰੋ, ਇਹ ਤੁਹਾਡੇ ਤੇ ਹੈ ਕਿ ਰੋੜਿਆਂ ਦਾ ਇਸਤੇਮਾਲ ਕਿਵੇਂ ਕਰਦੇ ਹੋ। ਤੁਸੀਂ ਉਸ ਰੋੜੇ 'ਚ ਠੋਕਰ ਖਾ ਕੇ ਡਿੱਗ ਵੀ ਸਕਦੇ ਹੋ, ਪਰ ਉਸ ਰੋੜੇ ਨਾਲ ਤੁਸੀਂ ਪੌੜੀਆਂ ਵੀ ਬਣਾ ਸਕਦੇ ਹੋ, ਕਿਉਂਕਿ ਰੋੜਿਆਂ ਨੂੰ ਜੋੜ ਜੋੜ ਕੇ ਪੌੜੀਆਂ ਬਣ ਜਾਂਦੀਆਂ ਨੇ। ਸੋ ਉਹਨਾਂ ਨੇ ਤਾਂ ਕਰਨਾ ਹੀ ਕਰਨਾ, ਲੱਤਾਂ ਖਿੱਚਣ ਨੇ ਲੱਤਾਂ ਖਿੱਚਣੀ ਖਿੱਚਣੀਆਂ। ਮੈਂ ਅੰਨਾ ਤੇ ਤਿਲਕਣ ਰਸਤਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ।
ਇੱਕ ਤਾਂ ਅੰਨ੍ਹਾ ਹੈ, ਇੱਕ ਰਸਤਾ ਤਿਲਕਣ ਵਾਲਾ ਹੈ, ਇੱਕ ਧੱਕੇ ਦੇਣ ਵਾਲੇ ਬਹੁਤ ਨੇ। ਕੌਣ ਬਚਾਊਗਾ ਫਿਰ? ਫਿਰ ਉੱਥੇ ਤੁਹਾਡਾ ਜਜ਼ਬਾ, ਤੁਹਾਡਾ ਇਰਾਦਾ, ਤੁਹਾਡੇ ਨੇਕ ਇਰਾਦੇ ਤੇ ਤੁਹਾਨੂੰ ਪ੍ਰਮਾਤਮਾ ਦਾ ਸਾਥ। ਪ੍ਰਮਾਤਮਾ ਵੀ ਨੇਕ ਇਰਾਦਿਆਂ ਦੇ ਨਾਲ ਸਾਥ ਦਿੰਦਾ।
ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲਗਾਤਾਰ ਇੱਕ ਇੱਕ ਕਰਕੇ ਸਾਰੇ ਵਾਅਦੇ ਲੋਕਾਂ ਦੇ ਨਾਲ ਕੀਤੇ ਹੋਏ ਪੂਰੇ ਕੀਤੇ ਜਾ ਰਹੇ ਨੇ, ਜੋ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਦੇ ਨਾਲ ਅਨੇਕਾਂ ਵਾਅਦੇ ਕੀਤੇ ਸੀ, ਜਿਹਦੇ ਚੱਲਦੇ ਹੁਣ ਉਹ ਪੂਰੇ ਕੀਤੇ ਜਾ ਰਹੇ ਨੇ ਤੇ ਲੋਕਾਂ ਦੇ ਵੱਲੋਂ ਵੀ ਆਮ ਆਦਮੀ ਪਾਰਟੀ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। Bureau report, Azad Soch.